SGPC ਚੱਲ ਰਹੇ ਖਲਾਅ ਤੋਂ ਬਾਅਦ ਅੱਜ ਚੰਡੀਗੜ੍ਹ 'ਚ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਸ 'ਚ Harjinder Singh Dhami ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ ਤੇ ਅੰਤਰਿਮ ਕਮੇਟੀ ਜਿਹੜੀ ਸਾਰੀ ਸਾਰੀ ਟੀਮ ਸੀ, ਜਿੰਨੇ ਮੈਂਬਰ ਨੇ, ਉਹ ਸਾਰੇ Harjinder Singh Dhami ਦੇ ਘਰ 'ਚ ਜਿਹੜੇ ਗ੍ਰਹਿ 'ਚ ਹੁਸ਼ਿਆਰਪੁਰ ਉਹਨਾਂ ਨੂੰ ਮਨਾਉਣ ਲਈ ਨਿਕਲ ਚੁੱਕੇ ਨੇ ਤੇ SGPC ਪ੍ਰਧਾਨ Harjinder Singh Dhami ਨੂੰ ਕਹਿ ਰਹੇ ਕਿ ਅਸੀਂ ਅਪੀਲ ਕਰਾਂਗੇ ਕਿ ਉਹ ਮੁੜ ਕੇ ਆਉਣ ਤੇ SGPC ਦੀ ਜਿਹੜੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਉਹ ਆ ਕੇ ਸੰਭਾਲਣ ਤੇ SGPC ਦੇ ਚੱਲ ਰਹੇ ਖਲਾਅ ਨੂੰ ਸੰਭਾਲਣ। ਮੀਟਿੰਗ 'ਚ ਕੀ ਕੁਝ ਨਿਕਲਿਆ, ਉਹ ਅੰਤਰਿਮ ਕਮੇਟੀ ਦੇ ਮੈਂਬਰਾਂ ਦਾ ਕੀ ਕੁਝ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਮੈਂ ਕੁਲਵੰਤ ਸਿੰਘ ਮੰਨਣ, ਮੁੱਖ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਜੋ ਮੀਟਿੰਗ ਹੋਈ ਹੈ ਤੇ ਰੂਟੀਨ ਦੇ ਜਿਹੜੇ ਏਜੰਡਾ ਸੀ ਸਾਰੇ ਵੱਖ-ਵੱਖ, ਉਹ ਕੱਢੇ ਗਏ ਆ ਤੇ ਉਹਦੇ ਨਾਲ ਹੀ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਹੈ ਜਿਹੜੀ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਬੜੇ ਵੱਡੇ ਪੱਧਰ ਤੇ ਸ਼੍ਰੋਮਣੀ ਕਮੇਟੀ ਵੱਲੋਂ ਮਨਾਈ ਜਾ ਰਹੀ, ਉਹਦੇ ਸੰਬੰਧ ਦੇ ਵਿੱਚ ਵੀ ਸਾਰੀ ਅੰਤਰ ਕਮੇਟੀ ਨੇ, ਮੈਂਬਰਾਂ ਨੇ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ ਆ ਤੇ ਕਿਸ ਤਰ੍ਹਾਂ ਜਿਹੜੇ ਨਗਰ ਕੀਰਤਨ ਆ, ਜਿੱਥੇ ਕਿਰਪਾ ਰਾਮ ਜੀ ਜੰਮੂ ਕਸ਼ਮੀਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਸੀ, ਉੱਥੋਂ ਨਗਰ ਕੀਰਤਨ ਲੈ ਕੇ ਆਉਣਾ, ਇਦਾਂ ਹੀ ਅਸਾਮ ਦੀ ਧਰਤੀ ਤੋਂ ਧੂਬਰੀ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਜਿਹੜਾ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਿਆਂਦਾ ਜਾਏਗਾ। ਮੁੱਖ ਸਮਾਗਮ ਵੀ ਜਿਹੜਾ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤਾ ਜਾਵੇਗਾ ਤੇ ਨਾਲ ਹੀ ਜਿਤਨੇ ਵੀ ਇਤਿਹਾਸਕ ਸਥਾਨ ਆ ਗੁਰੂ ਤੇਗ ਬਹਾਦਰ ਸਾਹਿਬ ਦੇ, ਉਹਨਾਂ ਸਥਾਨਾਂ ਤੇ ਵੀ ਵੱਡੇ ਸਮਾਗਮ ਜਿਹੜੇ ਉਹ ਕੀਤੇ ਜਾਣਗੇ, ਭਾਵੇਂ ਇੰਡੀਆ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵਿੱਚ। ਤੇ ਦੂਸਰਾ ਇੱਕ ਮਤਾ ਜਿਹੜਾ ਲਿਆਂਦਾ ਗਿਆ ਅੰਤਰ ਕਮੇਟੀ ਵੱਲੋਂ ਕਿ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਨੇ ਆਪਣੀ ਟੈਨਿਓਰ ਦੇ ਵਿੱਚ ਬੜੇ ਵੱਡੇ ਕਾਰਜ ਕੀਤੇ ਆ ਔਰ ਬੜੀ ਵਧੀਆ ਉਹਨਾਂ ਦੀਆਂ ਸੇਵਾਵਾਂ ਰਹੀਆਂ, ਤੇ ਅੰਤਰ ਕਮੇਟੀ ਨੇ ਉਹਨਾਂ ਨੂੰ ਸਾਰੀ ਦੀ ਸਾਰੀ ਅੰਤਰ ਕਮੇਟੀ ਨੇ ਜਾ ਕੇ ਘਰ ਜਾ ਕੇ ਬੇਨਤੀ ਕਰਨੀ ਹੈ ਕਿ ਉਹ ਆਪਣਾ ਅਹੁਦਾ ਜਿਹੜਾ ਆ ਕੇ ਸੰਭਾਲਣ, ਤਾਂ ਕਿ ਸੇਵਾਵਾਂ ਜਿਹੜੀਆਂ ਅੱਗੇ ਚੱਲਦੀਆਂ, ਜਿਹੜੀਆਂ ਜਿੱਦਾਂ ਉਹ ਨਿਰੰਤਰ ਚਲਾਉਂਦੇ ਰਹੇ ਆ, ਉਹ ਸੇਵਾਵਾਂ ਜਿਹੜੀਆਂ ਸ਼੍ਰੋਮਣੀ ਕਮੇਟੀ ਦਾ ਨਿਰੰਤਰ ਚਲਾਉਣ। ਇਹ ਜਿਹੜੀ ਬੇਨਤੀ ਕੀਤੀ ਗਈ ਹੈ। ਦੂਜਾ ਕਿ ਉਹਨਾਂ ਦਾ ਅਸਤੀਫਾ ਜਿਹੜਾ ਨਾਮਨਜ਼ੂਰ ਕੀਤਾ ਗਿਆ ਤੇ ਉਹਨਾਂ ਨੂੰ ਜਾ ਕੇ ਬੇਨਤੀ ਕਰਨੀ ਸਾਰੀ ਅੰਤਰ ਕਮੇਟੀ ਨੇ। ਹੁਣੇ ਜਾ ਰਿਹਾ ਜੀ।
ਇੱਕ ਮੰਨਣ ਸਾਹਿਬ, ਜਿਹੜਾ ਰੌਲਾ ਪਿਆ ਹੋਇਆ ਕਿ ਜਥੇਦਾਰ ਰਘਬੀਰ ਸਿੰਘ ਦੇ ਮਾਮਲੇ ਤੇ ਗਲਤ ਫੈਸਲਾ ਲਿਆ ਅੰਤਰਿਮ ਕਮੇਟੀ ਨੇ, ਧਰਨੇ ਵੀ ਲੱਗ ਰਹੇ ਨੇ ਤੁਹਾਡੇ ਮੈਂਬਰਾਂ ਦੇ, ਉਹ ਵੀ ਚਰਚਾ 'ਚ ਹੈ।
ਦੇਖੋ, ਜੋ ਮੇਰੀ ਬੇਨਤੀ ਸੁਣ ਲਓ, ਪਹਿਲਾਂ ਪਹਿਲਾਂ ਮੇਰੀ ਬੇਨਤੀ ਸੁਣ ਲਓ। ਤੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕਿਹਾ ਕਿ ਸਿੱਖਿਆ ਨੀਤੀ ਜੋ ਹਿੰਦੁਸਤਾਨ ਦੀ ਸਰਕਾਰ ਨੇ ਘੜੀ ਹੈ, ਉਹਦੇ ਲਈ ਪੜਚੋਲ ਕਰਨ ਦੀ ਬੇਨਤੀ ਜਿਹੜੀ ਹੈ ਅੰਤਰਿਮ ਕਮੇਟੀ ਨੇ ਕੀਤੀ ਹੈ। ਇਸੇ ਤਰ੍ਹਾਂ ਉਹਨਾਂ ਨੇ ਧਰਮ ਪ੍ਰਚਾਰ ਦੀ ਲਹਿਰ ਨੂੰ ਹੋਰ ਪ੍ਰਚੰਡ ਕਰਨ ਲਈ ਕਿਹਾ। ਅਸੀਂ ਦੁਆਬੇ ਤੋਂ ਜਿਹੜੀ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕੀਤੀ ਹੋਈ ਹੈ ਤੇ ਇਸੇ ਤਰ੍ਹਾਂ ਬਾਕੀ ਦੇ ਤਖਤਾਂ ਤੋਂ ਵੀ ਜਿਹੜੇ ਅਕਾਲ ਤਖਤ ਤੋਂ ਵੀ ਤੇ ਦਮਦਮਾ ਸਾਹਿਬ ਤੋਂ ਵੀ ਤੇ ਕੇਸਗੜ੍ਹ ਸਾਹਿਬ ਤੋਂ ਵੀ ਅਸੀਂ ਵੱਡੀ ਪੱਧਰ ਤੇ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕਰਾਂਗੇ ਔਰ ਵਿਸਾਖੀ ਤੇ ਉਹਦਾ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀ ਹੈ ਸੰਗਤ ਜਿਹੜੀ ਹੈ ਉਹ ਅੰਮ੍ਰਿਤਸਰ ਚ ਆ ਸਕੇਗੀ। ਤੇ ਇਹ ਇਹ ਬੇਨਤੀਆਂ ਜਿਹੜੀਆਂ ਕੀਤੀਆਂ ਗਈਆਂ। ਬਾਕੀ ਜਿਹੜਾ ਹੁਣ ਅਸੀਂ ਪ੍ਰਧਾਨ ਜੀ ਦੇ ਘਰ ਚੱਲੇ। ਵਾਹਿਗੁਰੂ ਜੀ।
ਅਪੀਲ ਕੀਤੀ ਹੈ।
ਹਾਂਜੀ,
ਹੁਸ਼ਿਆਰਪੁਰ ਉਹਨਾਂ ਦੇ ਘਰ ਜਾਓ?
ਹਾਂ, ਘਰ ਜਾਵਾਂਗੇ ਸਾਰੇ ਸਾਰੇ ਜੀ,
ਸਾਰੇ
ਸਾਰੇ ਅੰਤਰਿਮ ਕਮੇਟੀ ਦੇ ਮੈਂਬਰ ਜਾਣਗੇ।
ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਸੀ ਸੱਤ ਮੈਂਬਰੀ ਕਮੇਟੀ ਦਾ, ਉਹਦੇ ਵਿੱਚੋਂ ਧਾਮੀ ਸਾਹਿਬ ਪਾਸੇ ਹੋ ਗਏ।
ਇਹ ਦੇਖੋ, ਜਿਹੜਾ ਏਜੰਡਾ ਤੈਅ ਕੀਤਾ ਗਿਆ, ਜਿਹੜਾ ਆਪਾਂ ਨੇ ਇੱਥੇ ਅੱਜ ਡਿਸਕਸ ਕੀਤਾ ਜਿਸ ਬਾਰੇ, ਤੇ ਉਹਦੇ ਲਈ ਮੈਂ ਤੁਹਾਨੂੰ ਆਪ ਜੀ ਨੂੰ ਦੱਸ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਦੇਖੋ, ਅੱਜ ਦਾ ਜੋ ਏਜੰਡਾ ਸੀ ਉਸੇ ਤੇ ਗੱਲ ਹੋਈ ਹੈ, ਕੋਈ ਦੂਸਰਾ ਏਜੰਡੇ ਤੋਂ ਬਾਹਰ ਕੋਈ ਗੱਲਬਾਤ ਨਹੀਂ ਹੋਈ।
ਦਮਦਮੀ ਟਕਸਾਲ ਤੇ ਬੁੱਢਾ ਦਲ ਮੰਗ ਕਰ ਰਿਹਾ ਕਿ ਜਿਹੜੇ ਅੰਤਰਿਮ ਕਮੇਟੀ ਦੇ ਪਿਛਲੇ ਫੈਸਲੇ
ਇਸ ਸਾਈਡ, ਇਸ ਸਾਈਡ।
ਨਹੀਂ, ਮੈਂ ਤਾਂ ਅੱਜ ਤੇ ਕੋਈ ਕੋਈ ਚਰਚਾ ਨਹੀਂ ਹੋਈ, ਸਿਰਫ ਜਿਹੜਾ ਜਥੇਦਾਰ ਸਾਹਿਬ ਦਾ ਹੁਕਮ ਸੀ ਉਸ ਤੇ ਚਰਚਾ ਹੋਈ ਹੈ, ਜਾਂ ਪ੍ਰਧਾਨ ਸਾਹਿਬ ਦਾ ਜੋ ਅਸਤੀਫਾ ਉਹ ਰੱਦ ਕੀਤਾ ਹੈ।
ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜਾ ਘਟਨਾਕ੍ਰਮ ਵਾਪਰਿਆ, ਉਹਨੂੰ ਲੈ ਕੇ ਤੁਹਾਡੀ ਪ੍ਰਤੀਕਿਰਿਆ ਕੀ ਹੈ?
ਹਾਂਜੀ,
ਸੰਤ ਪਿੰਡਰਾਂ ਵਾਲਿਆਂ ਦੇ ਜਿਹੜੇ
ਨਹੀਂ, ਅਸੀਂ ਅਸੀਂ ਉਹਦੀ ਨਿੰਦਾ ਕਰਦੇ ਹਾਂ, ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਹੁਣ ਪ੍ਰਧਾਨ ਸਾਹਿਬ ਕੋਲ ਜਾ ਰਹੇ ਹਾਂ ਉਹਨਾਂ ਨੂੰ ਬੇਨਤੀ ਕਰਨ ਦੇ ਲਈ। ਸਾਰੀ ਐਗਜ਼ੈਕਟਿਵ ਜਾ ਰਹੀ ਹੈ।
ਠੀਕ ਹੈ।